السلام علیکم ਵੀਵਰਸ, ਅੱਜ ਦੀ ਵੀਡੀਓ ਹੈ ਗਿਆਨੀ ਸਰਬਜੀਤ ਸਿੰਘ ਜੀ ਦੀ ਕਥਾ। ਮੈਂ ਕਹਿੰਦੀ ਬੜੀ ਇੰਟਰਸਟਿੰਗ ਵੀਡੀਓ ਹੈ ਕਿ ਅਸੀਂ ਖੁਦ ਆਪਣੇ ਆਪ ਨੂੰ ਜ਼ਾਤਾਂ ਪਾਤਾਂ ਦੇ ਵਿੱਚ ਵੰਡ ਲਿਆ ਵੈ, ਲੇਕਿਨ ਇਹੋ ਜਿਹਾ ਕੁਛ ਨਹੀਂ। ਮੈਂ ਕਹਿੰਦੀ ਬੜੀ ਇੰਟਰਸਟਿੰਗ ਵੀਡੀਓ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਅੱਛਾ, ਜਨੇਊ ਵੀ ਤਿੰਨ ਸ਼੍ਰੇਣੀਆਂ ਪਾ ਸਕਦੇ ਹਾਂ ਤੇ ਤਿੰਨਾਂ ਨੂੰ ਪੈਣੇ ਵੀ ਵੱਖਰੇ ਵੱਖਰੇ ਤੇ ਤਿੰਨਾਂ ਦੀ ਰੁੱਤ ਵੀ ਵੱਖਰੀ ਵੱਖਰੀ ਹੈ। ਇੱਕੋ ਖੰਡੇ ਦੀ ਪਾਹੁਲ ਹੈ ਜਿਹੜੀ ਹਰ ਸਮੇਂ, ਹਰ ਰੁੱਤ, ਹਰ ਵਕਤ ਛਕੀ ਵੀ ਜਾ ਸਕਦੀ ਹੈ ਤੇ ਸਾਰਿਆਂ ਵਾਸਤੇ ਖੰਡੇ ਦੀ ਪਾਹੁਲ ਹੈਗੀ ਵੀ ਇੱਕੋ ਜਿਹੀ ਆ। ਆਹ ਫਰਕ ਹੈ। ਵੱਖਰੀ ਗੱਲ ਹੈ, ਸਾਡੇ ਅੱਜ ਬਾਟੇ ਵੀ ਅਗਲਿਆਂ ਨੇ ਵੰਡ ਦਿੱਤੇ। ਮਜ਼੍ਹਬੀ ਸਿੱਖਾਂ ਨੂੰ ਡੇਰਿਆਂ ਵਿੱਚ ਵੱਖਰਾ, ਜ਼ਿਮੀਂਦਾਰਾਂ ਨੂੰ ਵੱਖਰਾ, ਬੀਬੀਆਂ ਨੂੰ ਵੱਖਰਾ। ਅੱਜ ਡੇਰਿਆਂ ਵਿੱਚ ਵੱਖਰੇ ਵੱਖਰੇ ਖੰਡੇ ਦੀ ਪਾਹੁਲ ਛਕਾਈ ਜਿਹੜੀ ਮਜ਼੍ਹਬੀ ਸਿੱਖ ਬਾਟੇ ਨੂੰ ਹੱਥ ਲੱਗ ਜਾਏ ਤੇ ਅਗਲੇ ਇੱਥੋਂ ਤੱਕ ਕਹਿੰਦੇ ਨੇ ਵੀ ਇਹ ਬਾਟੇ ਨੂੰ ਪਹਿਲਾਂ ਅੱਗ ਵਿੱਚ ਸਾੜੋ, ਇਹਨੂੰ ਮਾਂਜੋ ਚੰਗੀ ਤਰ੍ਹਾਂ, ਇਹ ਵਰਤਣ ਯੋਗ ਨਹੀਂ ਹੈਗਾ। ਮੈਂ ਤੇ ਕਦੀ ਕਦੀ ਸੋਚਦਾ, ਧੰਨ ਸਨ ਕਲਗੀਧਰ ਪਾਤਸ਼ਾਹ ਜਿਨ੍ਹਾਂ ਨੇ ਭਾਈ ਜੀਵਨ ਸਿੰਘ ਦਾ ਮੱਥਾ ਚੁੰਮਿਆ ਤੇ ਛਾਤੀ ਨਾਲ ਲਾ ਕੇ ਆਖਿਆ, "ਰੰਗਰੇਟਾ ਗੁਰੂ ਕਾ ਬੇਟਾ", ਪਿਆਰ ਕੀਤਾ। ਅੱਜ ਅਸੀਂ ਕਿੱਥੇ ਖਲੋਤੇ ਹਾਂ ਜੀ? ਜਿਸ ਜਾਤ ਪਾਤ ਚੋਂ, ਜਿਸ ਦਲਦਲ ਚੋਂ ਸਾਡੇ ਪਾਤਸ਼ਾਹ ਜੀ ਸਾਨੂੰ 239 ਸਾਲ ਦਾ ਸਮਾਂ ਲਾ ਕੇ ਕੱਢ ਕੇ ਗਏ। ਸ਼ੁਕਰ ਕਰੋ ਕਿ ਸਾਡੇ ਵਰਗੇ ਲੋਕ ਉਦੋਂ ਮੌਜੂਦ ਨਹੀਂ ਸੀ, ਨਹੀਂ ਤੇ ਸਾਡੇ ਵਰਗਿਆਂ ਤੇ ਭਗਤ ਰਵਿਦਾਸ ਵਰਗੇ ਮਹਾਂਪੁਰਖ ਦੀ ਬਾਣੀ ਵੀ ਗੁਰੂ ਅਰਜਨ ਸਾਹਿਬ ਜੀ ਨੂੰ ਦਰਜ ਨਹੀਂ ਸੀ ਵਿੱਚ ਕਰਨ ਦੇਣੀ। ਨਹੀਂ ਤੇ ਲੋਕਾਂ ਨੇ ਕਹਿਣਾ ਸੀ, ਮਹਾਰਾਜ, ਇਹ ਤਾਂ ਲੋਕਾਂ ਦੀਆਂ ਟੁੱਟੀਆਂ ਜੁੱਤੀਆਂ ਗੰਢਦੇ ਨੇ, ਇਹ ਤੇ ਮਰੇ ਹੋਏ ਪਸ਼ੂਆਂ ਦੀ ਖੱਲ ਉਤਾਰਦੇ ਨੇ ਮਹਾਰਾਜ, ਇਹ ਤੇ ਚਮੜੇ ਦਾ ਕੰਮ ਕਰਨ ਵਾਲੇ ਨੇ ਮਹਾਰਾਜ। ਸੱਚਿਆ ਪਾਤਸ਼ਾਹ, ਤੁਸੀਂ ਚੰਮ ਦਾ ਕੰਮ ਕਰਨ ਵਾਲੇ ਮਹਾਂਪੁਰਖ ਨੂੰ ਉਸ ਮਹਾਨ ਸਥਾਨ ਦੇ ਉੱਤੇ ਬਿਰਾਜਮਾਨ ਕਰ ਦਿੱਤਾ, ਜਿਹਨੂੰ ਅਸੀਂ ਅੱਜ ਜੁਗੋ ਜੁਗ ਅਟਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਹਾਂ। ਉਹ ਸਿੱਖੋ, ਤੁਹਾਡੇ ਅੱਗੇ ਤਰਲਾ ਹੈ, ਬੇਨਤੀ ਹੈ, ਇੱਕ ਵਾਰ ਅੱਖਾਂ ਮੀਟਣ ਤੋਂ ਪਹਿਲਾਂ ਨਾ ਆਪਣੇ ਗੁਰੂ ਦੀ ਬਾਣੀ ਪੜ੍ਹ ਲਓ। ਕਿਤੇ ਨਾ ਹੋਵੇ ਅਸੀਂ ਗੁਰੂ ਦੇ ਨਾਲ ਅੱਖਾਂ ਮਿਲਾਉਣ ਜੋਗੇ ਨਾ ਰਹੀਏ। ਗੁਰੂ ਕਹਵੇ, ਤੁਸੀਂ ਹਨੇਰਾ ਢੋਈ ਗਏ ਜੇ। ਸਾਨੂੰ ਜਪਜੀ ਸਾਹਿਬ ਦੀ ਪਹਿਲੀ ਪੌੜੀ ਦੇ ਅਰਥ ਤੱਕ ਨਹੀਂ ਆਉਂਦੇ ਵੀ ਸੋਚੈ ਸੋਚ ਨਾ ਹੋਵਈ, ਜੇ ਸੋਚੀਂ ਲੱਖ ਵਾਰ ਦੇ ਕੀ ਅਰਥ ਨੇ। ਤਿੰਨ ਕਰਮਕਾਂਡ ਜਿਹੜੇ ਇਸ ਦੇਸ਼ ਵਿੱਚ ਵਿਪਰ ਸਭ ਤੋਂ ਵੱਧ ਲੋਕਾਂ ਕੋਲੋਂ ਜ਼ੋਰ ਦੇ ਕੇ ਕਰਾਉਂਦਾ ਸੀ, ਪਤਾ ਕਿਹੜੇ? ਵੀ ਤਨ ਨੂੰ ਪਾਣੀ ਨਾਲ ਸਾਫ਼ ਕਰੋ, ਤੁਹਾਡਾ ਸਰੀਰ ਪਵਿੱਤਰ ਹੋ ਜਾਏਗਾ, ਜੀਵਨ ਪਵਿੱਤਰ ਹੋ ਜਾਏਗਾ। ਮਹਾਰਾਜ ਨੇ ਜਪਜੀ ਸਾਹਿਬ ਦੀ ਪਹਿਲੀ ਪੌੜੀ ਤੇ ਪਹਿਲੀ ਪੌੜੀ ਦੀ ਪਹਿਲੀ ਤੁਕ ਵਿੱਚ ਪਤਾ ਕੀ ਆਖਿਆ? ਸੋਚੈ ਸੋਚ ਨਾ ਹੋਵਈ, ਜੇ ਸੋਚੀਂ ਲੱਖ ਵਾਰ। ਸਰੀਰ ਨੂੰ ਬਾਹਰੋਂ ਲੱਖਾਂ ਵਾਰ ਵੀ ਸਾਫ਼ ਕਰ ਲਓ ਤੇ ਸੁੱਚਾ ਕਰ ਲਓ, ਬਾਹਰੋਂ ਸਰੀਰ ਨੂੰ ਸੁੱਚੇ ਕਰਨ ਦੇ ਨਾਲ ਮਨ ਸਾਫ਼ ਨਹੀਂ ਹੋਏਗਾ। ਇਹ ਗੁਰੂ ਗ੍ਰੰਥ ਸਾਹਿਬ ਦੀ ਪਹਿਲੀ ਪੌੜੀ ਦੀ ਪਹਿਲੀ ਤੁਕ ਹੈ। ਜਿੰਨੇ ਵਿਦਵਾਨਾਂ ਨੇ ਟੀਕੇ ਕਰਤੇ, ਜਾ ਕੇ ਇੱਕ ਵਾਰੀ ਆਪ ਪੜ੍ਹ ਲਓ, ਜੇ ਮੇਰੇ ਤੇ ਕੋਈ ਭੁਲੇਖਾ ਹੈ ਤੇ। ਉੱਥੇ ਲਿਖਿਆ, ਸੋਚੈ ਸੋਚ ਨਾ ਹੋਵਈ, ਜੇ ਸੋਚੀਂ ਲੱਖ ਵਾਰ। ਦੂਜਾ ਕਰਮ ਸੀ ਚੁੱਪ ਰਹਿਣਾ।
ਵੀ ਏਦਾਂ ਚੁੱਪ ਕਰਕੇ ਸਮਾਧੀ ਲਾ ਲਓ, ਰੱਬ ਮਿਲਦਾ। ਮਹਾਰਾਜ ਨੇ ਆਖਿਆ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ। ਮੰਨ ਲਓ ਤੁਸੀਂ ਏਦਾਂ ਅੱਖਾਂ ਮੀਟ ਕੇ ਚੁੱਪ ਵੀ ਕਰ ਜਾਓਗੇ, ਮਨ ਤੇ ਅੰਦਰੋਂ ਰੌਲਾ ਪਾ ਰਿਹਾ, ਮਨ ਤੇ ਅੰਦਰੋਂ ਸ਼ੋਰ ਪਾ ਰਿਹਾ। ਤਾਂ ਤੇ ਮਹਾਰਾਜ ਨੂੰ ਕਹਿਣਾ ਪਿਆ ਸੀ, ਇੱਕ ਵਣ ਖੰਡ ਬੈਸੈ ਜਾਏ ਸੱਦ ਨਾ ਦੇਵਹੀ। ਇੱਕ ਜੰਗਲਾਂ ਚਲੇ ਗਏ, ਵਣ ਖੰਡ ਵੀ ਚਲੇ ਗਏ, ਸੱਦ ਨਾ ਦੇਵੀਂ। ਸੱਦ ਕਹਿੰਦੇ ਨੇ ਆਵਾਜ਼ ਦੇਣੀ, ਮੂੰਹੋਂ ਨਹੀਂ ਸੀ ਬੋਲਦੇ। ਹੁਣ ਕਦੀ ਸੋਚ ਕੇ ਵੇਖਿਓ, ਕੋਈ ਬੰਦਾ ਬੋਲਦਾ ਨਾ ਹੋਵੇ, ਉਹਦਾ ਇਲਾਜ ਕਰਾਉਂਦੇ ਆ ਵੀ ਇਹ ਕੋਈ ਸ਼ਬਦ ਬੋਲੇ। ਜਦੋਂ ਪਹਿਲੀ ਵਾਰ ਬੱਚਾ ਕੋਈ ਸ਼ਬਦ ਬੋਲਦਾ ਨਾ, ਮਾਂ ਬਾਪ ਵਾਸਤੇ ਉਹ ਤੋਂ ਵੱਧ ਖੁਸ਼ੀ ਦਾ ਹੋਰ ਕੋਈ ਦਿਨ ਨਹੀਂ ਹੁੰਦਾ। ਕਹਿੰਦੇ ਸ਼ੁਕਰ ਆ ਸਾਡੇ ਬੱਚੇ ਨੇ ਪਹਿਲਾ ਸ਼ਬਦ ਬੋਲਿਆ। ਬੱਚਾ ਬੋਲਦਾ ਸਾਨੂੰ ਚੰਗਾ ਲੱਗਦਾ। ਜਿਨ੍ਹਾਂ ਦੇ ਕੋਲ ਜ਼ੁਬਾਨ ਹੈ ਉਹ ਬੋਲਦੇ ਤੇ ਚੰਗੇ ਲੱਗਦੇ ਨੇ, ਪਰ ਇੱਥੇ ਧਰਮ ਦੇ ਨਾਂ ਤੇ ਚੁੱਪ ਵੀ ਕੀਤਾ ਗਿਆ, ਮੋਨੀ ਵੀ ਬਣੇ ਗਏ, ਮੌਨ ਵਰਤ ਵੀ ਰੱਖੇ ਗਏ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਆਖਿਆ, ਇੱਕ ਵਣ ਖੰਡ ਬੈਸੈ ਜਾਏ। ਇੱਕ ਵਣ ਜੰਗਲਾਂ ਵਿੱਚ, ਖੰਡ ਟੁਕੜਿਆਂ ਵਿੱਚ ਚਲੇ ਗਏ, ਪਹਾੜਾਂ ਦੀਆਂ ਕੰਦਰਾਂ 'ਚ ਲੁਕ ਗਏ ਤੇ ਚੁੱਪ ਕਰ ਗਏ। ਜਦੋਂ ਬੋਲਣ ਦਾ ਵਕਤ ਸੀ, ਮੂੰਹ ਸੀ ਲਿਆ ਆਪਣਾ ਵੀ ਬੋਲਣਾ ਨਹੀਂ। ਤਾਂ ਮਹਾਰਾਜ ਨੇ ਕਹਿਣਾ ਪਿਆ, ਬੋਲ ਸੋ ਧਰਮੜੀਆ ਮੌਨ ਕਤ ਧਾਰੀ ਰਾਮ। ਤੂੰ ਮੋਨੀ ਕਿਉਂ ਬਣ ਗਿਆ ਬਈ? ਤੇਰੇ ਸਾਹਮਣੇ ਕਤਲ ਹੋ ਰਹੇ ਨੇ, ਤੇਰੇ ਸਾਹਮਣੇ ਰਾਜਾ ਪਰਜਾ ਨੂੰ ਖਾ ਰਿਹਾ, ਕੱਲ ਆਈ ਕੁੱਤੇ ਮੂੰਹੀ, ਇਹ ਲੁਕਾਈ ਕੁੱਤੇ ਮੂੰਹੀ ਹੋ ਗਈ, ਕੱਲ ਆਈ ਕੁੱਤੇ ਮੂੰਹੀ। ਤੋ ਇਹ ਸ਼ਬਦ ਭਾਈ ਗੁਰਦਾਸ ਨੂੰ ਲਿਖਣੇ ਪਏ। ਰਾਜੇ ਪਾਪ ਕਮਾਵਦੇ ਉਲਟੀ ਵਾੜ ਖੇਤ ਕੋ ਖਾਈ। ਰਾਜੇ ਪਾਪ ਕਰਨ ਲੱਗ ਪਏ, ਜਿਹੜੀ ਵਾੜ ਨੇ ਫਸਲ ਦੀ ਰਾਖੀ ਕਰਨੀ ਉਹ ਵਾੜ ਹੀ ਫਸਲ ਨੂੰ ਖਾਣ ਲੱਗ ਪਈ। ਮਹਾਰਾਜ ਨੇ ਫਿਰ ਆਵਾਜ਼ ਬੁਲੰਦ ਕੀਤੀ, ਸਮਝਾਇਆ ਲੋਕਾਂ ਨੂੰ, ਇੱਕ ਲਾਮਬੰਦ ਇੱਕ ਤਰੀਕਾ ਪੈਦਾ ਕੀਤਾ। ਜਾਗੇ ਪੰਜਵੇਂ ਜਾਮੇ ਤੱਕ ਇੱਕ ਵੀ ਜੰਗ ਕਿਸੇ ਗੁਰੂ ਪਾਤਸ਼ਾਹ ਨੇ ਨਹੀਂ ਲੜੀ। ਛੇਵੇਂ ਪਾਤਸ਼ਾਹ ਨੇ 4 ਜੰਗਾਂ ਲੜੀਆਂ। ਪਹਿਲੀ ਜੰਗ ਵਿੱਚ ਬਾਬਾ ਤਿਆਗਮਲ ਜੀ ਨੇ ਤੇਗ ਦੇ ਜੌਹਰ ਵਿਖਾਏ, ਜਿਨ੍ਹਾਂ ਨੂੰ ਅਸੀਂ ਅੱਜ ਸਤਿਕਾਰ ਨਾਲ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਹਾਂ। ਜਦੋਂ ਪਹਿਲੀ ਜੰਗ ਵਿੱਚ, ਕਰਤਾਰਪੁਰ ਦੀ ਜੰਗ ਵਿੱਚ ਉਹਨਾਂ ਨੇ ਤੇਗ ਦੇ ਜੌਹਰ ਵਿਖਾਏ ਨਾ, ਤੇ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਤੱਕ ਰਹੇ ਸਨ, ਵੇਖ ਰਹੇ ਸਨ ਕਿ ਛੋਟੀ ਉਮਰ ਵਿੱਚ ਤੇਗ ਦੇ ਜੌਹਰ। ਇੱਕ ਚੀਜ਼ ਨੋਟ ਕਰਿਓ, ਜਿਹੜੇ ਤੇਗ ਦੇ ਜੌਹਰ ਵਿਖਾ ਸਕਦੇ ਹੋਣ, ਉਹਨਾਂ ਨੇ ਆਪਣਾ ਸੀਸ ਤੱਕ ਕਲਮ ਕਰਵਾ ਲਿਆ ਦਿੱਲੀ ਦੀ ਧਰਤੀ ਤੇ। ਇਸ ਨੁਕਤੇ ਨੂੰ ਸਮਝਿਓ, ਕਈ ਵਾਰੀ ਨਾ ਸਬਰ ਦੇ ਨਾਲ ਪੁੱਟਿਆ ਹੋਇਆ ਕਦਮ ਵੱਡੀਆਂ ਵੱਡੀਆਂ ਹਕੂਮਤਾਂ ਦੀਆਂ ਜੜ੍ਹਾਂ ਉਖੇੜ ਜਾਂਦਾ। ਆਪਣੇ ਪਿੰਡੇ ਤੇ ਜਦੋਂ ਕਸ਼ਟ ਸਹਿਆ ਜਾਂਦਾ ਨਾ, ਗੁਰੂ ਅਰਜਨ ਸਾਹਿਬ ਮਹਾਰਾਜ ਆਪਣੇ ਪਿੰਡੇ ਤੇ ਸਾਰੇ ਕਸ਼ਟ ਸਹੇ ਉਹਨਾਂ ਨੇ। ਸੀਸ ਤੇ ਤੱਤਾ ਰੇਤਾ ਪਾਇਆ ਗਿਆ, ਦੇਗ ਵਿੱਚ ਮਹਾਰਾਜ ਨੂੰ ਉਬਾਲਾ ਦਿੱਤਾ ਗਿਆ।
ਮਹਾਰਾਜ ਦਾ ਸਰੀਰ ਛਾਲੇ ਛਾਲੇ ਹੋ ਗਿਆ, ਪਰ ਸੀ ਤੱਕ ਨਹੀਂ ਗੁਰਦੇਵ ਨੇ ਉਚਾਰੀ। ਇਹ ਤਵਾਰੀਖ ਦੇ ਪੰਨੇ ਦੱਸਦੇ ਨੇ। ਪਰ ਉਸ ਸਬਰ ਨੇ ਇੱਕ ਵਾਰੀ ਹਕੂਮਤ ਦੀਆਂ ਜੜ੍ਹਾਂ ਹਿਲਾ ਕੇ ਰੱਖ ਦਿੱਤੀਆਂ। ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਫਿਰ ਉਸ ਤੋਂ ਬਾਅਦ ਘੋੜਸਵਾਰੀ, ਸ਼ਸਤਰ ਵਿਦਿਆ, ਹਰ ਇੱਕ ਚੀਜ਼ ਨਿਪੁੰਨ। ਵੈਸੇ ਤੇ ਗੁਰੂ ਅਰਜਨ ਸਾਹਿਬ ਇਹ ਸਾਰਾ ਕੁਝ ਮੀਰੀ ਪੀਰੀ ਦੇ ਮਾਲਕ ਨੂੰ ਆਪਣੇ ਹੱਥੀਂ ਕਰ ਗਏ ਸਨ। ਘੋੜਸਵਾਰੀ, ਸ਼ਸਤਰ ਵਿਦਿਆ ਸਭ ਕੁਝ ਸਵਾ ਕੇ ਗਏ ਸਨ। ਪਰ ਅੱਜ ਹੌਲੀ ਹੌਲੀ ਸਾਡੇ ਘਰਾਂ ਚੋਂ ਸਭ ਕੁਝ ਅਲੋਪ ਹੋ ਗਿਆ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੀ ਏਜ 10-11 ਸਾਲ ਦੀ ਸੀ, ਜਦੋਂ ਬਾਬਾ ਬੁੱਢਾ ਜੀ ਦੇ ਨਾਲ ਬਹਿ ਕੇ ਬਾਣੀ ਦੀ ਵਿਚਾਰ ਕਰਨ ਲੱਗ ਪਏ ਸਨ। ਮਾਰਿਓ ਅੱਜ ਆਪੋ ਆਪਣੇ ਘਰਾਂ ਦੇ ਵਿੱਚ ਧਿਆਨ। ਅੱਜ ਕਿੰਨੀਆਂ ਮਾਵਾਂ ਆਪਣੇ ਬੱਚਿਆਂ ਨਾਲ ਬਹਿ ਕੇ ਸ਼ਾਮਾਂ ਨੂੰ ਕਹਿੰਦੀਆਂ, "ਆ ਪੁੱਤਰ, ਆਪਾਂ ਸੋਧਾ ਰਹਿਰਾਸ ਦਾ ਪਾਠ ਕਰ ਲਈਏ, ਆ ਪੁੱਤਰ, ਆਪਾਂ ਜਪਜੀ ਸਾਹਿਬ ਦਾ ਰਲ ਕੇ ਪਾਠ ਕਰੀਏ, ਆਪਾਂ ਰਲ ਕੇ ਨਿਤਨੇਮ ਕਰੀਏ, ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨੀਂ ਲੱਗੀਏ।" ਕਦੀ ਇੱਕ ਵਾਰ ਸੋਚ ਕੇ ਵੇਖਿਆ? ਦੇਹਧਾਰੀ ਗੁਰੂ ਡੰਬ ਵਧਣ ਦਾ ਕਾਰਨ ਕੀ ਸੀ? ਖਾਲੀ ਥਾਂ ਤੇ ਕਿਸੇ ਨੇ ਭਰਨੀ ਹੈ ਨਾ ਪਿਆਰਿਓ। ਜਦੋਂ ਤੁਸੀਂ ਕੁਝ ਨਹੀਂ ਕਰੋਗੇ, ਅਗਲਾ ਕਿਸੇ ਨਾ ਕਿਸੇ ਬੰਨੇ ਤੇ ਜਾਏਗਾ ਹੀ ਨਾ। ਆਪ ਗੁਰਬਾਣੀ ਪੜ੍ਹੋ, ਸਾਨੂੰ ਸਮਝ ਆਏ, ਫਿਰ ਉਸ ਤੋਂ ਬਾਅਦ ਇਹ ਕਾਫਲਾ ਚੱਲਦਾ ਗਿਆ। ਮਹਾਰਾਜ ਬਾਣੀ ਦੀ ਵਿਚਾਰ ਅੱਗੇ ਕਰਦੇ ਗਏ, ਸਮਝਾਉਂਦੇ ਗਏ ਕਿ ਕਿੱਦਾਂ ਸਿੱਖ ਨੇ ਸ਼ਬਦ ਨਾਲ ਜੁੜਨਾ ਹੈ, ਕਿਵੇਂ sikhi ਵਿਚਾਰਧਾਰਾ ਨੂੰ ਆਪਣੇ ਅੰਦਰ ਲੈ ਕੇ ਆਉਣਾ ਹੈ। ਤਾਂ ਮਹਾਰਾਜ ਕਹਿੰਦੇ ਨੇ, ਦੁਆਦਸੀ, ਦਾਨ, ਨਾਮ, ਇਸ਼ਨਾਨ। ਇਸ਼ਨਾਨ ਦਾ ਅਰਥ ਕੀ ਹੈ? ਮਨ ਨੂੰ ਪਵਿੱਤਰ ਕਰਨਾ। ਤੇ ਸਾਹਿਬ ਨੇ ਪਤਾ ਕੀ ਆਖਿਆ? ਭਾਂਡਾ ਹੱਛਾ ਸੋਏ ਜੋ ਤਿਸ ਭਾਵਸੀ। ਇੱਥੇ ਭਾਂਡੇ ਦਾ ਅਰਥ ਪਤਾ ਕੀ ਹੈ? ਹਿਰਦਾ। ਜਿਵੇਂ ਭਾਂਡੇ 'ਚ ਆਪਾਂ ਕੋਈ ਵਸਤੂ ਪਾਉਂਦੇ, ਹਿਰਦਾ ਆਪਣਾ ਭਾਂਡਾ ਵਾ। ਜਿਵੇਂ ਆਪਾਂ ਇੱਥੋਂ ਕੋਈ ਚੀਜ਼ ਲੈ ਕੇ ਜਾਣੀ ਹੋਵੇ, ਦਾਲ ਲੈ ਕੇ ਜਾਣੀ ਹੋਵੇ ਤੇ ਭਾਂਡੇ 'ਚ ਪਾ ਕੇ ਖੜਾਂਗੇ ਨਾ। ਤੇ ਜੇ ਆਪਾਂ ਇੱਥੋਂ ਕੋਈ ਸਿੱਖਿਆ ਨਾਲ ਲੈ ਕੇ ਜਾਣੀ ਹੈ ਤਾਂ ਹਿਰਦੇ ਦੇ ਭਾਂਡੇ 'ਚ ਜਾਣੀ ਹੈ। ਮਹਾਰਾਜ ਕਹਿੰਦੇ, ਭਾਂਡਾ ਹੱਛਾ ਸੋਏ, ਸਰੀਰ ਇਹ ਹਿਰਦੇ ਦਾ ਭਾਂਡਾ ਉਹੋ ਹੀ ਚੰਗਾ ਹੈ ਜੋ ਤਿਸ ਭਾਵਸੀ, ਜਿਹੜਾ ਮੇਰੇ ਮਾਲਕ ਨੂੰ ਭਾ ਗਿਆ। ਭਾਂਡਾ ਅਤਿ ਮਲੀਨ ਧੋਤਾ ਹੱਛਾ ਨਾ ਹੋਸੀ। ਕੋਈ ਦੁਨੀਆ ਦਾ ਐਸਾ ਭਾਂਡਾ ਹੈਗਾ ਜਿਹੜਾ ਮੈਲਾ ਹੋਵੇ ਤੇ ਧੋਤਿਆਂ ਸਾਫ਼ ਨਾ ਹੋਵੇ? ਮਹਾਰਾਜ ਕਹਿੰਦੇ, ਭਾਂਡਾ ਅਤਿ ਮਲੀਨ ਧੋਤਾ ਹੱਛਾ ਨਾ ਹੋਵਸੀ। ਭਾਂਡਾ ਜਿੰਨਾ ਮਰਜ਼ੀ ਮੈਲਾ ਹੋ ਜਾਏ, ਉਹਨੂੰ ਮਾਂਜ ਦਈਏ, ਧੋਈਏ, ਗਰਮ ਪਾਣੀ ਪਾਈਏ ਤੇ ਫੇਰ ਸਾਫ਼ ਹੋ ਜਾਂਦਾ। ਇੱਥੇ ਮਹਾਰਾਜ ਕਹਿੰਦੇ, ਭਾਂਡਾ ਅਤਿ ਮਲੀਨ ਧੋਤਾ। ਇਹ ਕਿਹੜੇ ਭਾਂਡੇ ਦੀ ਗੱਲ ਕਰ ਰਹੇ ਮਹਾਰਾਜ? ਉਹ ਹਿਰਦੇ ਦਾ ਭਾਂਡਾ ਹੈ ਜਿਹੜਾ ਬਾਹਰੋਂ ਜਿੰਨਾ ਮਰਜ਼ੀ ਤੂੰ ਧੋਣ ਦਾ ਯਤਨ ਕਰ, ਬਾਹਰੋਂ ਧੋਣ ਨਾਲ ਤੇਰੇ ਹਿਰਦੇ ਦਾ ਭਾਂਡਾ ਸਾਫ਼ ਨਹੀਂ ਹੋਣਾ। ਜੇ ਤੇਰੇ ਹਿਰਦੇ ਨੂੰ ਕੋਈ ਸਾਫ਼ ਕਰ ਸਕਦਾ ਹੈ ਤੇ ਉਹ ਗੁਰੂ ਪਾਤਸ਼ਾਹ ਦੀ ਸੱਚੀ ਸੁੱਚੀ ਸਿੱਖਿਆ ਤੇ ਗੁਰਬਾਣੀ ਹੈ ਪਿਆਰਿਓ। ਜਿਉਂ-ਜਿਉਂ ਗੁਰਬਾਣੀ ਪੜ੍ਹਾਂਗੇ, ਸਾਡੇ ਮਨ ਦੀ ਮੈਲ ਉਤਰੇਗੀ। ਤਾਂ ਹੀ ਤੇ ਆਖਿਆ ਸੀ ਮਹਾਰਾਜ ਨੂੰ, ਚਰਨ ਸਾਧ ਕੇ ਧੋਏ ਧੋਏ ਪੀਓ, ਅਰਪ ਸਾਧ ਕੋ ਆਪਣਾ ਜੀਓ। ਆਪਣੇ ਗੁਰੂ ਦੇ ਚਰਨਾਂ ਨੂੰ, ਹੁਣ ਆਪਾਂ ਕੀ ਕਰ ਰਹੇ ਸਾਰੇ? ਆਪਣੇ ਗੁਰੂ ਦੇ ਚਰਨਾਂ ਨੂੰ ਧੋ ਕੇ ਪੀ ਰਹੇ ਹਾਂ, ਆਪਣੇ ਅੰਦਰ ਗੁਰੂ ਦੇ ਵਿਚਾਰਾਂ ਨੂੰ ਵਸਾ ਰਹੇ ਹਾਂ। ਤਾਂ ਮਹਾਰਾਜ ਕਹਿੰਦੇ ਨੇ, ਦੁਆਦਸੀ ਦਾਨ ਨਾਮ ਇਸ਼ਨਾਨ।
ਹਰ ਕੀ ਭਗਤ ਕਰੋ ਤਜ ਮਾਨ। ਹਰੀ ਦੀ ਭਗਤੀ ਕਰੋ, ਕੀ ਕਰਕੇ? ਹੰਕਾਰ ਛੱਡ ਕੇ। ਜਦੋਂ ਤੁਸੀਂ ਭਗਤੀ ਕਰੋ, ਰੱਬ ਦਾ ਨਾਂ ਲਓ, ਈਗੋ ਨਾ ਹੋਵੇ ਕਿ ਮੈਂ ਇੰਨੇ ਪਾਠ ਕੀਤੇ ਆ, ਮੈਂ ਗੁਰਦੁਆਰੇ ਜਾਣਾ, ਮੇਰੇ ਵਰਗਾ ਗਿਆਨੀ ਕੋਈ ਨਹੀਂ, ਮੇਰੇ ਵਰਗਾ ਧਿਆਨੀ ਕੋਈ ਨਹੀਂ। ਦੱਸਣ ਦੀ ਲੋੜ ਨਹੀਂ। ਤੇਰੇ ਨਾਲ ਕੋਈ ਵਿਚਰੇ, ਤੇਰੇ ਨਾਲ ਕੋਈ ਰਵੇ, ਤੇਰਾ ਪਰਿਵਾਰ, ਤੇਰਾ ਆਂਢ ਗੁਆਂਢ ਦੱਸੇ, ਇਹ ਬਾਣੀ ਪੜ੍ਹਦਾ ਨਹੀਂ, ਇਹ ਬਾਣੀ ਨੂੰ ਜਿਉਂਦਾ ਹੈ, ਇਹ ਗੁਰਬਾਣੀ ਬਣੀਏ ਹੈ, ਇਹਨੇ ਗੁਰੂ ਦੇ ਸ਼ਬਦਾਂ ਨੂੰ ਆਪਣੇ ਅੰਦਰ ਕਮਾ ਲਿਆ ਹੈ। ਹਰ ਕੀ ਭਗਤ ਕਰੋ ਤਜ ਮਾਨ, ਹਰ ਅੰਮ੍ਰਿਤ ਪਾਨ ਕਰੋ ਸਾਧ ਸੰਗ। ਹੁਣ ਆਪਾਂ ਕੀ ਕਰ ਰਹੇ ਹਾਂ ਜੀ? ਅੰਮ੍ਰਿਤ ਪਾਨ ਕਰ ਰਹੇ ਹਾਂ। ਕਿੱਥੇ? ਸਾਧ ਸੰਗਤ ਵਿੱਚ ਬਹਿ ਕੇ, ਪੰਜਾਂ ਪਿਆਰਿਆਂ ਦੇ ਕੋਲ ਖੰਡੇ ਦੀ ਪੌਲ ਲੈ ਕੇ ਸਿੱਖ ਨੇ ਰੋਜ਼ ਹੀ ਅੰਮ੍ਰਿਤ ਪਾਨ ਕਰਨਾ ਹੈ। ਸਿੱਖ ਨੇ ਰੋਜ਼ ਹੀ ਅੰਮ੍ਰਿਤ ਪੀਣਾ ਹੈ, ਸਵੇਰੇ ਪੀਣਾ ਹੈ, ਦੁਪਹਿਰੇ ਪੀਣਾ, ਸ਼ਾਮੀ ਪੀਣਾ। ਊਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰੇ ਹਰ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਦੇਖਣ ਡਏ ਸੀ ਆਪਾਂ ਗਿਆਨੀ ਸਰਬਜੀਤ ਸਿੰਘ ਜੀ ਦੀ ਕਥਾ, ਜਿਹੜੀਆਂ ਕਿ ਬੜੀਆਂ ਵਧੀਆ ਸੱਚੀਆਂ ਗੱਲਾਂ ਕਰਨ ਡਏ ਸੀ ਔਰ ਜੋ ਕੁਛ ਅੱਜ ਕੱਲ੍ਹ ਹੋਣ ਡਿਆ ਉਹਦੀਆਂ ਗੱਲਾਂ ਕਰਨ ਡਏ ਸੀ, ਕਿਉਂਕਿ ਅਸੀਂ ਆਪਣੇ ਆਪ ਨੂੰ ਜ਼ਾਤਾਂ ਪਾਤਾਂ 'ਚ, ਚੀਜ਼ਾਂ 'ਚ ਇੰਜ ਦਾ ਵੰਡ ਲਿਆ ਵਾ, ਅਲੱਗਾ ਕਰ ਲਿਆ ਵਾ ਕਿ ਆਹ ਕਿਸਾਨ ਆ, ਆਹ ਉਹ ਵਾ, ਇਹ ਕਿ ਅਸੀਂ ਇਹਨਾਂ ਦੇ ਹਰ ਕੈਟਾਗਰੀ ਜਿਹੜੀ ਅਲੱਗ ਕਰ ਦਿੱਤੀ ਹੈ। ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ, ਕਿਉਂਕਿ ਸਾਰੇ ਇਕੱਠੇ ਹੈ ਔਰ ਸਭ ਨੂੰ ਇਕੁਅਲ ਜਾਣਨਾ ਚਾਹੀਦਾ ਹੈ। ਜਿੰਜ ਕਿ ਗੁਰੂ ਸਾਹਿਬਾਨ ਨੇ ਕਿਸੇ ਮੁਸਲਮਾਨ, ਕਿਸੇ ਹਿੰਦੂ, ਕਿਸੇ ਸਿੱਖ ਨੂੰ, ਕਿਸੇ ਨੂੰ ਅਲੱਗਾ ਨਹੀਂ ਸੀ ਕੀਤਾ, ਸਭ ਨੂੰ ਇੱਕੋ ਵਰਗੇ ਰਾਈਟਸ ਦਿੱਤੇ ਸੀ। ਸਾਨੂੰ ਵੀ ਇੰਜ ਹੀ ਕਰਨਾ ਚਾਹੀਦਾ ਵੈ, ਇੱਕ ਦੂਸਰੇ ਨੂੰ ਵੰਡਣਾ ਨਹੀਂ ਚਾਹੀਦਾ, ਇੱਕ ਦੂਸਰੇ ਦਾ ਸਾਥ ਬਲਕਿ ਦੇਣਾ ਚਾਹੀਦਾ ਵੈ, ਇਕੁਅਲ ਰਾਈਟਸ ਦੇਣੇ ਚਾਹੀਦੇ ਆ। ਔਰ ਦੂਸਰੀ ਗੱਲ ਮੈਨੂੰ ਉਹਨਾਂ ਦੀ ਬੜੀ ਵਧੀਆ ਲੱਗੀ ਕਿ ਅੱਜ ਕੱਲ੍ਹ ਇਨਸਾਨ ਕੀ ਕਰਦਾ ਵੈ, ਉਹ ਆਪਣੇ ਜਿਹੜੇ ਕੋਈ ਕੰਮ ਕਰਦਾ ਵੈ ਕਿ ਉਹ ਸੁਬਾਹ ਉੱਠ ਕੇ ਪੂਜਾ ਪਾਠ ਜਾਂ ਕੋਈ ਇਬਾਦਤ ਕਰਦਾ ਵੈ, ਉਹ ਲੋਕਾਂ ਨੂੰ ਦੱਸਦਾ ਫਿਰਦਾ ਕਿ ਮੈਂ ਆਹ ਕੀਤਾ। ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ, ਕਿਉਂਕਿ ਤੁਸੀਂ ਉਹ ਕੰਮ ਲੋਕਾਂ ਨੂੰ ਦੱਸਣ ਵਾਸਤੇ ਜਾਂ ਦਿਖਾਵੇ ਵਾਸਤੇ ਨਹੀਂ ਕਰਦੇ, ਉਹ ਤਾਂ ਤੁਸੀਂ ਰੱਬ ਨੂੰ ਰਾਜ਼ੀ ਕਰਨ ਵਾਸਤੇ ਕਰਦੇ ਜੇ। ਇਸ ਲਈ ਉਹ ਲੋਕਾਂ ਨੂੰ ਦੱਸਣਾ ਨਹੀਂ ਚਾਹੀਦਾ, ਤੁਹਾਡੇ ਲਾਗੋਂ ਉਸ ਚੀਜ਼ ਦੀ ਖੁਸ਼ਬੂ ਆਉਣੀ ਚਾਹੀਦੀ ਹੈ। ਜਿਹੜੇ ਤੁਹਾਡੇ ਕੋਈ ਗੁਆਂਢੀ ਹੈ, ਕੋਈ ਤੁਹਾਡੇ ਨਾਲ ਰਹਿਣ ਵਾਲੇ, ਉਹ ਦੱਸਣ ਕਿ ਇਹ ਜਿਹੜਾ ਵੈ, ਇਹ ਇਸ ਚੀਜ਼ ਨੂੰ ਜਿਉਂਦਾ ਵੈ, ਇਸ ਚੀਜ਼ ਨੂੰ ਕਰਦਾ ਵੈ। ਉਹ ਤੁਹਾਡੇ ਕੋਲ ਖੁਸ਼ਬੂ ਆਉਣੀ ਚਾਹੀਦੀ ਹੈ ਇਸ ਚੀਜ਼ ਦੀ। ਔਰ ਜੋ ਗੁਰੂ ਸਾਹਿਬਾਨ ਨੇ ਕਿਹਾ, ਉਹ ਤੁਹਾਨੂੰ ਕਰਨਾ ਚਾਹੀਦਾ ਵੈ, ਕਿਉਂਕਿ ਗੁਰੂ ਸਾਹਿਬਾਨ ਨੇ ਵੀ ਕਿਹਾ ਕਿ ਅਗਰ ਤੁਸੀਂ ਕੋਈ ਪਾਠ ਕਰੋ, ਕੋਈ ਕਿਰਤ ਕਰੋ, ਤੇ ਉਹ ਦੱਸੋ ਨਾ, ਉਹ ਤੁਸੀਂ, ਤੁਹਾਡੇ ਕੋਲ ਖੁਸ਼ਬੂ ਆਉਣੀ ਚਾਹੀਦੀ ਹੈ। ਮੈਂ ਕਹਿੰਦੀ ਹਾਂ, ਬੜੀਆਂ ਵਧੀਆ ਗੱਲਾਂ ਕਰਨ ਡਏ ਸੀ, ਬੜੀਆਂ ਸੱਚੀਆਂ ਤੇ ਹੱਕ ਦੀਆਂ ਗੱਲਾਂ ਕਰਨ ਡਏ ਸੀ। ਸਾਨੂੰ ਇਹਨਾਂ ਦੀਆਂ ਗੱਲਾਂ ਤੇ ਕਿ ਅਮਲ ਕਰਨਾ ਚਾਹੀਦਾ ਵਾ। ਮਾਸ਼ਰੇ ਦੇ ਵਿੱਚ ਅੱਜ ਕੱਲ੍ਹ ਇਹ ਇੱਕ ਨਸੂਰ ਬਣ ਗਿਆ ਵਾ ਕਿ ਕੋਈ ਥੋੜ੍ਹੀ ਜਿਹੀ ਵੀ ਕਿਸੇ ਨੂੰ ਕੋਈ ਚੀਜ਼ ਦਿੰਦਾ ਵਾ, ਕਿਸੇ ਗਰੀਬ ਨੂੰ, ਉਹਦੇ ਨਾਲ ਤਸਵੀਰਾਂ ਬਣਾਉਂਦਾ ਵਾ, ਉਹਨੂੰ ਨੈੱਟ 'ਤੇ ਸੁੱਟਦਾ, ਵਾਇਰਲ ਕਰਦਾ ਵਾ। ਇਹ ਗਲਤ ਕੰਮ ਹੈ, ਇਹੋ ਜਿਹੇ ਨਹੀਂ ਕਰਨੇ ਚਾਹੀਦੇ। ਅਗਰ ਕਿਸੇ ਨੂੰ ਦਿਓ, ਛੁਪਾ ਕੇ ਦਿਓ। ਇੰਝ ਦੇਣਾ ਚਾਹੀਦਾ ਵਾ ਕਿ ਆਪਣੇ ਦਾਏਂ ਹੱਥ ਨਾਲ ਦਿਓ ਤੇ ਬਾਏਂ ਨੂੰ ਪਤਾ ਵੀ ਨਹੀਂ ਲੱਗਣਾ ਚਾਹੀਦਾ ਕਿ ਮੈਂ ਕਿਸੇ ਨੂੰ ਦਿੱਤਾ, ਔਰ ਇਸ ਚੀਜ਼ ਦਾ ਤੁਹਾਨੂੰ ਅਜਰ ਮਿਲੇਗਾ। ਇਸ ਲਈ ਬੜੀਆਂ ਵਧੀਆ ਗੱਲਾਂ ਕਰਨ ਡਏ ਸੀ, ਇਹਨਾਂ 'ਤੇ ਤੁਹਾਨੂੰ ਅਮਲ ਕਰਨਾ ਚਾਹੀਦਾ ਵਾ। ਬਾਕੀ ਮੈਨੂੰ ਤੇ ਇਹਨਾਂ ਦੀ ਕਥਾ ਬਹੁਤ ਵਧੀਆ ਲੱਗੀ। ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ। ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਿਆ ਕਰੋ, ਕਿਉਂਕਿ ਇਹ ਜਿਹੜਾ ਪ੍ਰਚਾਰ ਹੈ ਲੋਕਾਂ ਤੱਕ ਪਹੁੰਚ ਸਕੇ ਔਰ ਇਹਦੇ ਤੇ ਅਮਲ ਕਰਨ।